ਦੋਸਤੋ, ਸਤਿ ਸ੍ਰੀ ਅਕਾਲ। ਕਈ ਦਿਨ ਤੋਂ ਸਾਡੇ ਤੋਂ ਇਸ ਚੈਨਲ ਉੱਪਰ ਕੋਈ ਵੀਡੀਓ ਨਹੀਂ ਪਈ, ਸੋ ਇਸ ਲਈ ਅਸੀਂ ਮਾਫੀ ਮੰਗਦੇ ਹਾਂ। ਪਰ ਅੱਜ ਅਸੀਂ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਮੁੱਦੇ ਬਾਰੇ ਜਿਸ ਨੇ ਸਿਰਫ ਦੁਨੀਆ ਹੀ ਨਹੀਂ ਸਗੋਂ ਪੰਜਾਬ ਨੂੰ ਵੀ ਪ੍ਰਭਾਵਿਤ ਕੀਤਾ ਹੈ, ਉਹ ਹੈ ਗਲੋਬਲ ਵਾਰਮਿੰਗ। ਗਰਮੀਆਂ ਹੋਰ ਵੱਧ ਰਹੀਆਂ ਹਨ, ਸਰਦੀਆਂ ਛੋਟੀਆਂ ਹੋ ਰਹੀਆਂ ਹਨ, ਬਾਰਿਸ਼ਾਂ ਬੇਮੌਸਮੀਆਂ ਹੋ ਰਹੀਆਂ ਨੇ ਅਤੇ ਪਾਣੀ ਦੀ ਘਾਟ ਵੱਧਦੀ ਜਾ ਰਹੀ ਹੈ। ਆਓ ਵੇਖੀਏ ਇਹ ਸਭ ਪੰਜਾਬ ਵਿੱਚ ਕਿਵੇਂ ਪ੍ਰਭਾਵ ਪਾ ਰਿਹਾ ਹੈ। ਜੇ ਹੁਣ ਗੱਲ ਕਰੀਏ ਗਲੋਬਲ ਵਾਰਮਿੰਗ ਕੀ ਹੈ, ਸਧਾਰਨ ਸ਼ਬਦਾਂ ਵਿੱਚ ਗਲੋਬਲ ਵਾਰਮਿੰਗ ਦਾ ਮਤਲਬ ਹੈ ਧਰਤੀ ਦੇ ਤਾਪਮਾਨ ਵਿੱਚ ਲਗਾਤਾਰ ਵਾਧਾ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਗਰੀਨ ਹਾਊਸ ਗੈਸਾਂ ਦਾ ਵਧਣਾ। ਇਹ ਗੈਸਾਂ ਵਾਤਾਵਰਨ ਵਿੱਚ ਇੱਕ ਪਰਤ ਵਾਂਗ ਕੰਮ ਕਰਦੀਆਂ ਹਨ, ਜੋ ਸੂਰਜ ਦੀ ਗਰਮੀ ਨੂੰ ਬਾਹਰ ਜਾਣ ਨਹੀਂ ਦਿੰਦੀਆਂ। ਨਤੀਜਾ, ਧਰਤੀ ਗਰਮ ਹੁੰਦੀ ਜਾ ਰਹੀ ਹੈ। ਜੇ ਹੁਣ ਪੰਜਾਬ ਵਿੱਚ ਗਲੋਬਲ ਵਾਰਮਿੰਗ ਦੇ ਕਾਰਨਾਂ ਦੀ ਗੱਲ ਕਰੀਏ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਜਿੱਥੇ ਗਲੋਬਲ ਵਾਰਮਿੰਗ ਦੇ ਕਈ ਕਾਰਨ ਹਨ। ਹਰ ਸਾਲ ਝੋਨਾ ਕੱਟਣ ਤੋਂ ਬਾਅਦ ਪਰਾਲੀ ਸਾੜੀ ਜਾਂਦੀ ਹੈ, ਜਿਸ ਨਾਲ ਕਾਰਬਨ ਡਾਈਆਕਸਾਈਡ ਅਤੇ ਧੂੰਆਂ ਵਾਤਾਵਰਨ ਵਿੱਚ ਵੱਧਦਾ ਹੈ। ਪਰ ਪਰਾਲੀ ਸਾੜਨ ਤੋਂ ਬਚਣ ਲਈ ਕਿਸਾਨਾਂ ਨੂੰ ਹੁਣ ਤੱਕ ਕੋਈ ਢੁਕਵਾਂ ਹੱਲ ਨਹੀਂ ਮਿਲਿਆ, ਜਿਸ ਨਾਲ ਪਰਾਲੀ ਨੂੰ ਸਾੜੇ ਤੋਂ ਬਿਨਾਂ ਅਗਲੀ ਫਸਲ ਉਗਾਈ ਜਾ ਸਕੇ, ਕਿਉਂਕਿ ਜੋ ਮਸ਼ੀਨਰੀ ਪਰਾਲੀ ਨੂੰ ਧਰਤੀ ਵਿੱਚ ਮਿਕਸ ਕਰਦੀ ਹੈ, ਉਹ ਬਹੁਤ ਮਹਿੰਗੀ ਹੈ। ਹਰੇਕ ਛੋਟਾ ਕਿਸਾਨ ਉਸ ਮਸ਼ੀਨਰੀ ਨੂੰ ਨਹੀਂ ਖਰੀਦ ਸਕਦਾ। ਦੂਸਰੇ ਕਾਰਨ ਦੀ ਗੱਲ ਕਰੀਏ, ਜ਼ਿਆਦਾ ਪਾਣੀ ਦੀ ਵਰਤੋਂ। ਟਿਊਬਵੈੱਲਾਂ ਨਾਲ ਪਾਣੀ ਖਿੱਚਿਆ ਜਾ ਰਿਹਾ ਹੈ। ਜ਼ਮੀਨ ਦਾ ਪਾਣੀ ਲਗਾਤਾਰ ਘਟਦਾ ਜਾ ਰਿਹਾ ਹੈ। ਵੱਧਦੀ ਆਬਾਦੀ ਅਤੇ ਵਾਹਨਾਂ ਦੀ ਭੀੜ, ਗੱਡੀਆਂ ਤੋਂ ਨਿਕਲਣ ਵਾਲਾ ਧੂੰਆਂ, ਫੈਕਟਰੀਆਂ ਦਾ ਪ੍ਰਦੂਸ਼ਣ ਸਿੱਧਾ ਕਾਰਬਨ ਗੈਸ ਵਧਾਉਂਦਾ ਹੈ। ਹੁਣ ਜੇ ਗੱਲ ਕਰੀਏ ਪੰਜਾਬ 'ਤੇ ਗਲੋਬਲ ਵਾਰਮਿੰਗ ਦੇ ਪ੍ਰਭਾਵ ਕੀ ਹਨ, ਜਿਸ ਨਾਲ ਤਾਪਮਾਨ ਵੱਧ ਰਿਹਾ ਹੈ। ਪਿਛਲੇ 30 ਸਾਲ ਵਿੱਚ ਪੰਜਾਬ ਦਾ ਔਸਤ ਤਾਪਮਾਨ 1.2 ਸੈਲਸੀਅਸ ਵੱਧ ਚੁੱਕਾ ਹੈ। ਗਲੋਬਲ ਵਾਰਮਿੰਗ ਕਾਰਨ ਬਾਰਿਸ਼ਾਂ ਦੇ ਪੈਟਰਨ ਬਦਲ ਗਏ ਹਨ। ਕਈ ਜਗ੍ਹਾ ਸੋਕੇ ਪੈ ਰਹੇ ਹਨ, ਕਈ ਵਾਰ ਬੇਹਿਸਾਬ ਬਾਰਿਸ਼ ਆਉਂਦੀ ਹੈ। ਜਿਵੇਂ ਇਸੇ ਸਾਲ ਦੇਖੋ, ਮੀਂਹ ਬਹੁਤ ਜ਼ਿਆਦਾ ਪਿਆ ਹੈ। ਇਸ ਦਾ ਖੇਤੀ 'ਤੇ ਵੀ ਸਿੱਧਾ ਅਸਰ ਹੈ। ਕਣਕ ਅਤੇ ਝੋਨੇ ਜਿਹੀਆਂ ਫਸਲਾਂ 'ਤੇ ਵੱਡਾ ਪ੍ਰਭਾਵ ਹੈ। ਉਪਜ ਘਟਦੀ ਜਾ ਰਹੀ ਹੈ ਅਤੇ ਖਰਚੇ ਵੱਧਦੇ ਜਾ ਰਹੇ ਹਨ। ਪ੍ਰਦੂਸ਼ਣ ਕਾਰਨ ਫੇਫੜਿਆਂ ਦੀਆਂ ਬਿਮਾਰੀਆਂ, ਅਸਥਮਾ ਅਤੇ ਦਿਲ ਦੀਆਂ ਬਿਮਾਰੀਆਂ ਵੱਧ ਰਹੀਆਂ ਹਨ। ਜੰਗਲੀ ਜੀਵ ਜਾਨਵਰਾਂ ਦੇ ਆਵਾਸ ਖਤਰੇ ਵਿੱਚ ਹਨ। ਜੈਵਿਕ ਵਿਭਿੰਨਤਾ ਵੀ ਘਟ ਰਹੀ ਹੈ। ਹੁਣ ਜੇ ਗੱਲ ਕਰੀਏ ਇਹਨਾਂ ਦੇ ਹੱਲ ਅਤੇ ਪੰਜਾਬ ਦੀ ਭੂਮਿਕਾ ਬਾਰੇ, ਗਲੋਬਲ ਵਾਰਮਿੰਗ ਨਾਲ ਲੜਨ ਲਈ ਸਾਨੂੰ ਕੁਝ ਕਦਮ ਚੁੱਕਣੇ ਲਾਜ਼ਮੀ ਹਨ। ਜਿਵੇਂ ਪਰਾਲੀ ਦਾ ਪ੍ਰਬੰਧਨ ਕਰਨਾ ਪਊਗਾ। ਪਰਾਲੀ ਸਾੜਨ ਦੀ ਥਾਂ ਇਸ ਨੂੰ ਬਾਇਓਗੈਸ, ਖਾਦ ਜਾਂ ਬਿਜਲੀ ਬਣਾਉਣ ਲਈ ਵਰਤਣਾ ਪਊਗਾ। ਪੰਜਾਬ ਵਿੱਚ ਧੁੱਪ ਬਹੁਤ ਹੈ, ਸੋਲਰ ਪਲਾਂਟ ਲਗਾ ਕੇ ਬਿਜਲੀ ਬਣਾਈ ਜਾ ਸਕਦੀ ਹੈ। ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਵੱਡੇ ਪੱਧਰ 'ਤੇ ਰੁੱਖ ਲਗਾਏ ਜਾ ਸਕਦੇ ਹਨ। ਡਰਿਪ ਇਰੀਗੇਸ਼ਨ, ਛਿੜਕਾਊ ਸਿਸਟਮ ਅਤੇ ਵੱਧ ਪਾਣੀ ਵਾਲੀਆਂ ਫਸਲਾਂ ਦੀ ਥਾਂ ਘੱਟ ਪਾਣੀ ਵਾਲੀਆਂ ਫਸਲਾਂ ਉਗਾਈਆਂ ਜਾ ਸਕਦੀਆਂ ਹਨ। ਸਰਕਾਰ ਨੀਤੀਆਂ ਲਿਆਏ, ਪਰ ਲੋਕ ਵੀ ਆਪਣੇ ਤੌਰ 'ਤੇ ਸਾਈਕਲ, ਪਬਲਿਕ ਟਰਾਂਸਪੋਰਟ ਵਰਤਣ, ਪਲਾਸਟਿਕ ਘਟਾਉਣ ਤੇ ਵੱਧ ਤੋਂ ਵੱਧ ਕਦਮ ਚੁੱਕਣ। ਦੋਸਤੋ, Global Warming ਕੋਈ ਦੂਰ ਦਾ ਖਤਰਾ ਨਹੀਂ, ਇਹ ਅੱਜ ਹੀ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਰਹੀ ਹੈ। ਜੇ ਪੰਜਾਬ ਨੂੰ ਹਰਾ ਭਰਾ ਰੱਖਣਾ ਹੈ ਤਾਂ ਸਾਨੂੰ ਸਾਰਿਆਂ ਨੂੰ ਮਿਲ ਕੇ ਯਤਨ ਕਰਨੇ ਪੈਣਗੇ, ਕਿਉਂਕਿ ਭਵਿੱਖ ਸਾਡਾ ਹੈ ਤੇ ਇਹਨੂੰ ਸਾਂਭਣਾ ਵੀ ਅਸੀਂ ਨੇ ਹੈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ Like ਤੇ ਕਮੈਂਟ ਕਰੋ ਤੇ ਨਾਲ ਨਾਲ ਸ਼ੇਅਰ ਕਰੋ ਤੇ ਸਾਡੇ ਚੈਨਲ Punjab Unfolded ਨੂੰ Subscribe ਕਰੋ। ਧੰਨਵਾਦ ਜੀ।